ਲਓ ਜੀ, ਨਵੀ ਹੁਣੀ ਆ ਗਏ ਅਮਰੀਕਾ ਤੋਂ, ਕੈਨੇਡਾ ਤੋਂ ਜਾ ਕੇ। Welcome, welcome, welcome.
ਵਾਹ ਜੀ ਵਾਹ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਬਾਗੀ ਬਿੱਲਾ, ਉਹ ਬਾਗੀ ਬਿੱਲਾ।
ਹੋਰ ਲੈਂਡ ਹੋ ਗਿਆ ਸੀ, ਹੈ ਨਾ, ਟਾਈਮ ਨਾਲ ਹੀ?
ਹਾਂਜੀ ਅੰਮਾ, ਹੋਰ ਲੈਂਡ ਹੋ ਗਿਆ ਸੀਗਾ, ਧੁੰਦ ਸੀਗੀ ਵਾਹਵਾ।
ਅੱਛਾ।
ਤੇ ਵਾਹਵਾ ਟਾਈਮ ਬੈਠੇ ਰਹੇ ਆ ਵਿੱਚ ਤੇ ਫਿਰ ਆਪਣਾ ਸਮਾਨ ਨਹੀਂ ਸੀ ਆਇਆ।
ਅੱਛਾ।
ਉਹ ਵੀ 20 ਕੁ ਮਿੰਟ ਵੇਟ ਕੀਤੀ।
ਅੱਛਾ। ਹਾਂ, ਸਮਾਨ ਥੋੜ੍ਹਾ ਲੇਟ ਹੀ ਆਉਂਦਾ ਹੁੰਦਾ ਆ।
ਲੇਟ ਹੀ ਆਉਂਦਾ ਹੁੰਦਾ, ਸਹੀ ਗੱਲ ਹੈ।
ਚਲੋ ਆ ਜਾਓ।
ਹਾਂਜੀ, ਆ ਜਾਓ, ਮੈਂ ਜੈਕਟ ਟੰਗ ਲਾਂ।
ਹਾਂ, ਟੰਗ ਦੋ, ਇੱਥੇ ਰੱਖ ਦੇ ਭਾਵੇਂ। ਲਓ ਜੀ, ਆਪਾਂ ਬਣਾ ਲਿਆ ਸੀ ਖਾਣਾ ਤੇ ਖਾਣਾ ਬਣਾ ਕੇ ਅਸੀਂ ਲਿਆ ਖਾ। ਤੇ ਕਿਉਂਕਿ ਨਵੀ ਤੇ ਜੋਤੀ ਹੁਣੀ ਅੱਜ ਆਏ ਵਾਪਸ ਉੱਧਰੋਂ ਅਮਰੀਕਾ ਤੋਂ, ਕੈਨੇਡਾ ਤੋਂ ਆਏ ਅੱਜ, ਟੋਰਾਂਟੋ ਤੋਂ। ਤੇ ਮੈਂ ਫਿਰ ਰਾਈਸ ਤੇ ਦਾਲ ਤੇ ਆਪਣੇ ਕਰੇਲੇ ਬਣਾਏ ਤੇ ਨਾਲ ਨਵੀ ਵਾਸਤੇ ਬਣਾ ਲਿਆ ਸੀਗਾ ਲੰਮ ਦਾ ਮੀਟ ਤੇ ਇੱਧਰ ਕਰੇਲੇ। ਮੈਂ ਕਿਹਾ ਜੋਤੀ ਵੀ ਖੁਸ਼ ਹੋ ਕੇ ਖਾਂਦੀ ਆ। ਤੇ ਆਹ ਦੇਖੋ, ਤੇ ਬਾਕੀ ਇੱਧਰ ਜਗਦੀਸ਼ ਜੀ, ਇਹਨਾਂ ਨੇ ਰੋਟੀ ਖਾ ਲਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਲੱਗੀ ਫਿਰ ਰੋਟੀ, ਖਾਣਾ ਸਵਾਦ ਲੱਗਿਆ?
ਬਹੁਤ ਵਧੀਆ, ਬਹੁਤ ਸਵਾਦ।
ਹਾਂਜੀ, ਤੇ ਬੱਚੇ ਜਿਹੜੇ ਆ ਉਹ ਹੁਣ ਕਰਦੇ ਪਏ ਆ ਰੈਸਟ ਆਪਣੇ। ਤੁਹਾਨੂੰ ਪਤਾ ਥਕਾਵਟ ਹੋ ਜਾਂਦੀ ਆ ਫਲਾਈਟ 'ਚ ਜਦੋਂ ਆਈਏ, ਤੇ ਮੈਂ ਕਿਹਾ ਚੱਲ ਸੌਂ ਜਾਓ। ਤੇ ਮੈਂ ਹੁਣ ਕਿਚਨ 'ਚ, ਕਹਿੰਦੇ ਹੁੰਦੇ ਗੋਡੇ ਗੋਡੇ ਪਿਆ ਹੈ ਖਲਾਰਾ, ਤੇ ਮੈਂ ਕਿਹਾ ਕਰਦੇ ਆ ਆਪਾਂ। ਤੇ ਇੱਧਰ ਆ ਬੱਚਿਆਂ ਦੇ ਸਮਾਨ ਪਿਆ ਹਲੇ ਇੱਥੇ, ਤੇ ਹੌਲੀ ਹੌਲੀ ਖੋਲ੍ਹਣਗੇ ਆਪਣਾ ਸਮਾਨ। ਤੇ ਨਿੱਕੀ ਵੀ ਸਾਡੀ ਸੌਂ ਗਈ, ਤੇ ਅਸੀਂ ਹੁਣ ਸੋਚਦੇ ਵੀ ਉੱਠੇ ਤੇ ਫਿਰ ਖੇਲੀਏ ਉਹਦੇ ਨਾਲ। ਤੇ ਮੌਸਮ ਆ ਬਾਹਰ ਦੇਖੋ, ਬਾਰਿਸ਼ ਹੋ ਰਹੀ ਆ। ਤੇ ਕੱਲ੍ਹ ਠੀਕ ਸੀ ਮੌਸਮ, ਜਿੱਦਾਂ ਸ਼ਾਮੀਂ ਜੇ ਮੀਂਹ ਪਿਆ ਥੋੜ੍ਹਾ ਜਿਹਾ, ਤੇ ਬਸ ਕੁਛ ਨਹੀਂ ਪਤਾ ਲੱਗਦਾ ਹੁਣ ਤੇ ਧੁੱਪ ਨੂੰ ਤਰਸਦੇ ਆ ਜਿੱਦਾਂ। ਤੇ ਇੱਧਰੋਂ ਆਪਣੀ ਐਂਟਰੈਂਸ ਆ। ਇੱਧਰ ਵੀ ਪੂਰਾ ਗਿੱਲਾ ਹੋਇਆ ਪਿਆ ਬਾਹਰ। ਕੀ ਤੇ ਇਹੋ ਜਿਹੇ ਚ ਬੰਦਾ ਨਿਕਲੇ ਬਾਹਰ। ਤੇ ਗਰਮੀ ਹੁੰਦੀ ਹੈ ਜਦੋਂ, ਤਾਂ ਉਦੋਂ ਫਟਾਫਟ ਬਾਹਰ ਆਈਦਾ, ਇੱਥੇ ਬਹਿ ਜਈਦਾ, ਪੂਰਾ ਚਾਹ ਪਾਣੀ ਦਾ, ਰੋਟੀ ਦਾ ਨਜ਼ਾਰਾ ਲਈਦਾ। ਪਰ ਹੁਣ ਇਹੋ ਜਿਹੇ ਚ ਤਾਂ ਦਿਲ ਹੀ ਨਹੀਂ ਕਰਦਾ। ਬਸ ਜ਼ਿਆਦਾ ਤੋਂ ਜ਼ਿਆਦਾ ਕਿਤੇ ਮਾਰਕੀਟ, ਮਾਲ 'ਚ ਚਲੇ ਜਾਈਦਾ ਵਾ। ਤੇ ਵੈਸੇ ਅਸੀਂ ਜਦੋਂ ਬਾਰਿਸ਼ ਨਹੀਂ ਹੁੰਦੀ ਤੇ ਜ਼ਰੂਰ ਨਿਕਲਦੇ ਹਾਂ ਘੁੰਮਣ ਬਾਹਰ ਨਾ, ਮੋਟੀਆਂ ਜੈਕਟ ਪਾ ਕੇ ਜਾਂ ਓਵਰਕੋਟ ਪਾ ਕੇ, ਕਿਉਂਕਿ ਫਰੈਸ਼ ਹਵਾ 'ਚ ਵੀ ਘੁੰਮਣਾ ਚਾਹੀਦਾ ਆ। ਤੇ ਇਹ ਵੀ ਸਾਡਾ ਅਸੂਲ ਹੈਗਾ। ਮੈਂ ਇਹਨਾਂ ਨੂੰ ਵੀ ਲੈ ਕੇ ਜਾਂਦੀ ਹੁੰਦੀ ਹਾਂ। ਤੇ ਹੋਰ ਨਹਾਉਣਾ ਨਹੀਂ ਅੱਜ?
ਜਾਣਾ ਹੁਣ।
ਹੋਰ ਨਹਾ ਲਓ ਫਿਰ। ਫਿਰ ਗੁੜੀਆ ਉੱਠੂਗੀ, ਫਿਰ ਉਹਦੇ ਨਾਲ ਖੇਲਦੇ ਆਂ, ਗੱਲਾਂ ਬਾਤਾਂ ਕਰਦੇ ਆਂ।
ਯਾ।
ਤੇ ਚਲੋ ਜੀ, ਮਿਲਦੇ ਆਂ ਆਪਾਂ ਫਿਰ। ਨਵੀ ਹੁਣੀ ਵੀ ਉੱਠਦੇ ਆ ਤੇ ਉਹਨਾਂ ਨਾਲ ਕਰਦੇ ਆਂ ਗੱਲਾਂ ਬਾਤਾਂ ਤੇ ਤੁਹਾਨੂੰ ਵੀ ਦਿਖਾਵਾਂਗੇ।
ਚਲੋ ਕਰਤਾ।
ਚਾਹ ਨੂੰ ਦਿਲ ਕਰਦਾ ਸੀਗਾ ਹਨਾ।
ਬਾਅਦ 'ਚ।
ਹਾਂ ਤੇ ਹੈਂ?
ਨਹੀਂ ਨਹੀਂ, ਫਿਰ ਤੁਹਾਨੂੰ ਨੀਂਦ ਨਹੀਂ ਆਣੀ। ਨਹੀਂ, ਨਾ ਪੀਓ।
ਨਾ ਪੀਵਾਂ?
ਨਾ ਕਿ ਪੁੜੀ ਵਾਲੀ ਵੀ ਨਹੀਂ।
ਮੈਨੂੰ ਤਾਂ ਪਤਾ ਨਹੀਂ ਕੀ ਆਦਤ ਆ, ਰਾਤ ਨੂੰ ਚਾਹ ਜ਼ਰੂਰ ਦਿਲ ਵੀ ਉਹ ਜਿਹੜੀ ਬੈਗ ਟੀ ਜਿਹੜੀ ਉਹ ਮੈਂ,
ਲੱਗੀ ਚਾਹ।
ਬੈਗ ਟੀ, ਹਾਂ।
ਹਾਂ, ਤੇ Bed tea, bed tea,
ਬੈਠੀ।
bed tea ਵੀ ਕਹਿ ਸਕਦੇ ਹਾਂ।
ਹਾਂ ਬੈਡ ਟੀ, ਸਹੀ ਗੱਲ ਆ।
ਤੇ ਚਾਹ ਪੀ ਕੇ ਤੁਹਾਨੂੰ ਨੀਂਦ ਨਹੀਂ ਆਉਂਦੀ ਫਿਰ?
ਹੈਂ?
ਚਾਹ ਪੀ ਕੇ ਮੈਂ ਕਿਹਾ ਫਿਰ ਤੁਹਾਨੂੰ ਨੀਂਦ ਨਹੀਂ ਆਉਂਦੀ ਸ਼ਾਮ
ਪਰ
ਹਾਂ, ਨੀਂਦ ਨਹੀਂ ਆਉਂਦੀ।
ਨੂੰ?
ਨਹੀਂ, ਇਹ ਵੀ ਡਿਫਰੈਂਸ ਹੈ ਚਾਹ ਚਾਹ ਚ। ਜੇ ਮੰਮਾ ਦੁੱਧ ਵਾਲੀ ਚਾਹ ਬਣਾਉਂਦੇ ਨੇ ਨਾ, ਰਿੰਨ ਕੇ ਪੱਤੀ, ਉਹਦੇ ਚ ਨਹੀਂ ਆਉਂਦੀ।
ਹਾਂ, ਉਹਦੇ 'ਚ ਨੀਂਦ ਨਹੀਂ ਆਉਂਦੀ। ਤੇ ਜੇ ਮੈਂ ਗੋਰਿਆਂ ਵਾਲੀ ਚਾਹ ਬਣਾ ਕੇ ਪੀਵਾਂ
ਹਾਂ,
ਹੂੰ
ਤੇ ਉਹ ਮੈਨੂੰ ਨਹੀਂ।
British tea.
British, ਆਹੋ, ਬ੍ਰਿਟਿਸ਼ ਹੀ ਛੱਡ ਕੇ ਆਏ ਚਾਹ ਤਾਂ।
ਹੂੰ ਹੂੰ
ਆਹੋ, ਅਸੀਂ ਸੋਚਦੇ ਖਰੇ ਚਾਹਾਂ ਅਸੀਂ ਬਣਾਈਆਂ ਹਨਾ, ਇਹ ਤਾਂ
ਸਹੀ ਗੱਲ।
ਨਹੀਂ,
ਗੋਰੇ ਦੇ ਕੇ ਆਏ ਆ ਚਾਹ ਤਾਂ ਆਪਾਂ ਨੂੰ।
ਹਾਂ, ਸਹੀ ਗੱਲ ਹੈ। ਵੱਖ-ਵੱਖ ਜਗ੍ਹਾਵਾਂ ਤੇ ਇੰਡੀਆ ਹਨਾ, ਕਿੰਨੀ ਕਿੰਨੀ ਆਪਣੇ ਕਿਹੜੇ ਇਲਾਕੇ ਚ ਹੁੰਦੀ ਹੁੰਦੀ ਹੈ?
ਤੇ ਹੋਰ।
ਸਿਲੋਨ, ਅਸਾਮ।
ਹਾਂਜੀ, ਅਸਾਮ ਆਪਣੇ ਕਿੰਨੀ ਹੁੰਦੀ, ਸਿਲੋਨ ਵੀ ਹੁੰਦੀ ਹੈ, ਹਾਂ।
ਹੂੰ। ਤੇ
ਚਾਹਾਂ ਉੱਥੇ ਬਹੁਤ ਪੀਤੀਆਂ
ਉਹ ਮੰਮਾ ਰੋਜ਼ ਚਾਹ ਪੀਤੀ ਉੱਥੇ ਅਸੀਂ, ਦੁੱਧ ਵਾਲੀ
ਹਾਂ
ਅਮਰੀਕਾ ਕੈਨੇਡਾ ਚ।
ਚਾਹ।
ਯਾ।
ਹਾਂ, ਮੈਂ ਕਿਹਾ ਵੀ ਤੁਹਾਡਾ ਜਦੋਂ ਫੋਨ ਕਰਦੇ ਸੀ ਤੇ ਖਾਣਾ ਪੀਣਾ ਚੱਲਦਾ ਸੀ ਹਨਾ,
ਨਹੀਂ ਤੇ ਇੱਥੇ ਅਸੀਂ ਚਾਹ ਕਿੰਨੀ ਘੱਟ ਪੀਂਦੇ ਆ।
ਹੂੰ, ਬਹੁਤ ਵਧੀਆ।
ਬਹੁਤ ਵਧੀਆ ਰਿਹਾ ਫਿਰ।
ਬਹੁਤ ਬਹੁਤ ਖੁੱਲਾ
ਹੈਂ?
ਟਾਈਮ ਕਿਵੇਂ ਲੰਘਿਆ, ਕਿਵੇਂ ਲੰਘਿਆ ਟਾਈਮ ਪਤਾ ਨਹੀਂ ਲੱਗਿਆ।
ਖਾਧਾ ਪੀਤਾ।
ਹਾਂ
ਹਾਂ,
ਜਿੱਥੇ ਵੀ ਗਏ ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ,
ਬਹੁਤ
ਹਾਂ, ਸਹੀ ਗੱਲ ਆ ਵੀ
ਬਹੁਤ ਜ਼ਿਆਦਾ।
ਜ਼ਿਆਦਾ, ਸਹੀ ਗੱਲ ਹੈ।
ਸੱਚੀ
ਜਿੰਨਾ ਕੋਲ ਵੀ ਅਸੀਂ ਗਏ, ਜਿਨ੍ਹਾਂ ਨੂੰ ਅਸੀਂ ਮਿਲੇ।
ਹਾਂ
ਸਾਰਿਆਂ ਦਾ ਸੱਚੀ ਅਸੀਂ ਹੱਥ ਜੋੜ ਕੇ thank you ਕਰਦੇ ਹਾਂ, ਭੈਣ
ਹਾਂ
ਹਾਂਜੀ
ਭਰਾਵਾਂ ਨੇ ਇੰਨਾ ਪਿਆਰ ਕੀਤਾ ਬੱਚਿਆਂ ਨੂੰ।
ਹਾਂ, ਬਿਲਕੁਲ ਸਹੀ ਗੱਲ ਹੈ।
ਤੇ ਜਿਹੜੇ ਵੀ ਸਾਡੇ ਭੈਣ ਭਰਾ ਨਿਊਯਾਰਕ ਜਿੱਥੇ ਵੀ ਮਿਲ ਮਿਲ ਕੇ ਆਏ ਆ, ਤੇ ਭਾਜੀ ਹੁਣਾਂ ਨੂੰ ਵਰਜੀਨੀਆ, ਮਾਸੀ ਤੁਹਾਡੇ ਹਨਾ,
ਹਾਂਜੀ, ਸਾਰੇ।
ਹਾਂਜੀ, ਬਾਅਦ ਚ ਕੈਨੇਡਾ।
ਤੇ ਨਹੀਂ ਫੋਨ ਤੇ ਵੀ ਗੱਲ ਕਰਾਂਗੇ। ਹਾਂ, ਵਧੀਆ ਰਿਹਾ
ਹੂੰ।
ਬਿਲਕੁਲ ਬਿਲਕੁਲ।
ਤੇ ਘੁੰਮਣ ਗਏ ਸੀ ਚਲੋ। ਤੇ ਨਵੀਂ ਨਵੀਂ ਹੁਣ ਕੰਮ ਤੇ ਕਿੱਦਾਂ ਲੱਗੂ ਫਿਰ
ਹਾਂ, ਸਾਰਿਆਂ ਨੂੰ ਹੁਣ ਵਾਰੋ ਵਾਰੀ ਫੋਨ ਲਾਵਾਂਗੇ।
ਆਹੋ, ਨਹੀਂ ਕੋਈ 3 ਹਫ਼ਤੇ ਦੀ ਛੁੱਟੀ ਸੀ, ਹੁਣ ਕੰਮ ਤਾਂ ਕਰਨੇ ਪੈਂਦੇ ਹਨਾ ਵੀ, ਕੰਮ ਤਾਂ ਕਰਨੇ ਪੈਂਦੇ, ਚਲੋ।
ਹਨਾ? ਆਹੋ, ਬਿਲਕੁਲ
ਕੰਮ ਕਰਾਂਗੇ ਤਾਂ ਹੀ ਏਦਾਂ ਛੁੱਟੀਆਂ ਮਨਾਵਾਂਗੇ ਕਿਤੇ ਜਾ ਕੇ।
ਕੰਮ ਕਰਾਂਗੇ ਤਾਂ ਹੀ ਛੁੱਟੀਆਂ ਮਨਾ ਸਕਦੇ, ਸਹੀ ਗੱਲ ਹੈ।
ਸਹੀ ਗੱਲ ਆ।
ਤੇ ਉਹ ਤਾਂ ਚੱਲ
ਹਾਂ। ਮੈਨੂੰ ਕਈਆਂ ਨੇ ਪੁੱਛਣਾ ਵੀ ਪਾਪਾ ਨੇ ਰੋਜ਼ ਮੈਨੂੰ ਪੁੱਛਣਾ ਕਿੱਦਣ ਆਉਣਾ ਉਹਨਾਂ ਨੇ, ਕਿੰਨੇ ਦਿਨ, ਕਿਉਂਕਿ ਮੈਂ ਬਿਜੀ ਰਹਿੰਦੀ ਸੀ, ਮੈਨੂੰ ਤਾਂ ਪਤਾ ਸੀਗਾ ਵੀ 29 ਨੂੰ ਆਉਣਾ ਹਨਾ, ਤੇ ਫਿਰ ਮੈਂ ਕਹਿਣਾ ਵੀ ਇੰਨੇ ਦਿਨ ਰਹਿੰਦੇ
ਹਾਂਜੀ ਹਾਂਜੀ।
ਆਹ, ਮੈਨੂੰ ਲੱਗਦਾ ਸਾਡੀ ਡੀਕ ਨਹੀਂ ਸੀ ਪਾਪਾ ਦੀ, ਅਨਾਇਤ
ਹਲੇ।
ਅਨਾਇਤ ਦੀ ਸੀ
ਅਨਾਇਤ,
ਦੀ, ਅਨਾਇਤ ਦੀ ਸੀ
ਜ਼ਿਆਦਾ,
ਅਨਾਇਤ,
ਜ਼ਿਆਦਾ।
ਕਿ ਅਨਾਇਤ ਨੇ ਕਦੋਂ ਆਉਣਾ ਹੈ, ਸਹੀ ਗੱਲ ਹੈ।
ਹਾਂ, ਅਨਾਇਤ ਦੀ, ਸਹੀ ਗੱਲ ਹੈ। ਵੇਖ ਲਓ ਵੀ ਕੀ ਇਹ ਜਿਹੜੇ ਹੁੰਦੇ ਪੋਤੇ ਪੋਤੀਆਂ ਜਾਂ ਦੋਹਤੇ ਦੋਹਤੀਆਂ ਜੋ ਵੀ ਆ ਬੱਚੇ ਜਿਹੜੇ, ਨਹੀਂ ਤਾਂ ਬੰਦਾ ਪਹਿਲਾਂ ਨਹੀਂ ਇੱਦਾਂ, ਮੈਂ ਇੱਦਾਂ ਸੋਚਦੀ ਹੁੰਦੀ ਸੀ ਵੀ ਨਹੀਂ, ਮੈਂ ਇੱਦਾਂ ਨਹੀਂ, ਮੈਨੂੰ ਨਹੀਂ ਹੋਊਗਾ ਐਵੇਂ, ਪਰ ਵਾਕਈ
ਹਮ ਹਮ ਹਾਂਜੀ, ਬਹੁਤ
ਹੂੰ।
ਬਹੁਤ ਡੀਕ ਜਿੱਦਾਂ ਵੀ ਅੱਜ ਮੈਨੂੰ ਸਵੇਰੇ ਵੀ ਆਇਆ ਸੀ ਵੀ ਹੁਣ ਹੈਂ।
ਕੁਦਰਤੀ ਚੀਜ਼ ਹੈ ਨਾ।
ਹਾਂ,
ਹਾਂ, ਕਹਿੰਦੇ ਨਾ ਮੂਲ ਨਾਲੋਂ ਵਿਆਜ ਪਿਆਰਾ, ਵਾਕਈ ਬਈ।
ਕੁਦਰਤ।
ਸਹੀ ਗੱਲ।
ਆਪਦਿਆਂ ਨੂੰ ਤਾਂ ਡਾਂਟ ਵੀ ਦਈਦਾ ਸੀ, ਲੜ
ਹਾਂ।
ਹੂੰ ਹੂੰ।
ਝਗੜ ਲਈਦਾ ਸੀ, ਹਨਾ। ਹੂੰ।
ਉਦੋਂ ਤੁਸੀਂ ਦੱਸਦੇ ਹੁੰਦੇ ਕਿ ਪਹਿਲਾਂ ਆਪਣੇ ਬੱਚਿਆਂ ਨਾਲ ਖੇਡਣ ਨੂੰ, ਖਿਡਾਉਣ ਨੂੰ ਘੱਟ ਟਾਈਮ ਸੀ, ਹਨਾ, ਕੰਮਾਂ ਵਿੱਚ ਇੰਨੇ ਵਿਅਸਤ ਰਹਿੰਦੇ ਸੀਗੇ ਤੇ ਹੁਣ ਇਹਨਾਂ ਨੂੰ ਵਾਹਵਾ ਖਿਡਾ ਦਿੰਦੇ ਆ।
ਆਹੋ ਆਹੋ, ਸਹੀ ਗੱਲ ਆ, ਸਹੀ ਗੱਲ ਆ। ਹੋਰ ਹੂੰ।
ਹਾਂ।
ਤੇ
ਉੱਥੇ ਵੀ ਸਾਰਿਆਂ ਨੇ ਇਹਨੂੰ ਖਿਡਾਇਆ, ਇੰਨਾ ਪਿਆਰ ਮਿਲਿਆ, ਇਹਨੇ ਦਿੱਤਾ ਵੀ ਸਾਰਿਆਂ ਨੂੰ ਬਹੁਤ।
ਹਾਂ ਹਾਂ
ਸਹੀ ਗੱਲ ਹੈ।
ਸਾਨੂੰ ਸੀਗਾ ਕਿ ਓਪਰਾ ਕਰੇਗੀ ਸਾਰਿਆਂ ਨਾਲ, ਪਰ ਨਾ, ਸਾਰਿਆਂ ਕੋਲ ਆਉਂਦੀ ਰਹੀ।
ਹਾਂ। ਨਹੀਂ ਨਹੀਂ, ਤੇ ਤੁਹਾਨੂੰ ਪਾਪਾ ਨੇ ਅੱਜ ਜਦੋਂ ਕਿਹਾ ਵੀ ਆ ਜਾ ਮੇਰੇ ਕੋਲ, ਤਾਂ ਆਈ ਨਹੀਂ ਪਹਿਲਾਂ, ਹਨਾ,
ਹਾਂ।
ਹਾਂ,
ਤੇ ਬਾਅਦ ਵਿੱਚ ਆ ਕੇ ਤੇ ਮੂੰਹ ਤੇ ਹੱਥ ਲਾਏ ਤੇ
ਹੂੰ।
ਖੇਡਦੀ ਹਾਂ, ਉਹ ਲਾਡ
ਕਿੰਨਾ ਖੇਲੀ।
ਮੇਰੀ
ਕਰਦੀ ਏਦਾਂ ਦਾ ਕਰਕੇ ਨਾ, ਆਪਣੇ ਨੂੰ ਲਾਡ ਕਰਦੀ ਹੈ।
ਆਹੋ, ਹਾਂ, ਬਹੁਤ ਬਹੁਤ। ਸਹੀ ਗੱਲ ਆ।
ਹਾਂ, ਨਹੀਂ, ਉਹਦਾ ਬਿਹੇਵੀਅਰ ਬਹੁਤ ਚੇਂਜ ਹੋ ਗਿਆ 3 ਹਫ਼ਤਿਆਂ 'ਚ।
ਹੂੰ। ਬਲਜਿੰਦਰ ਮਾਸੀ ਦਾ ਵੀ ਫੋਨ ਆਇਆ, ਕਹਿੰਦੀ ਰੌਣਕਾਂ ਲਾ ਕੇ ਤੇ ਚਲੀ ਗਈ, ਕਹਿੰਦੀ
ਹਮ।
ਹੂੰ,
ਹਨਾ।
ਹਾਂ।
ਤੇ ਨਹੀਂ, ਚਲੋ ਸੋਹਣਾ ਰਿਹਾ ਤੁਹਾਡਾ ਟੂਰ
ਸਹੀ ਗੱਲ ਹੈ।
ਹਾਂਜੀ, ਬਹੁਤ
ਹੋਰ
ਤੇ ਘੁੰਮ ਫਿਰ ਆਏ।
ਬਹੁਤ ਵਧੀਆ ਰਿਹਾ।
ਬਾਕੀ ਨਿਊਯਾਰਕ 'ਚ ਤਾਂ ਹੁਣ ਨਵਾਂ ਕਹਿੰਦੇ ਬੜਾ ਕੁਝ ਬਣ ਗਿਆ, ਹਨਾ।
ਬਹੁਤ ਕੁਛ ਉੱਥੇ ਡਿਵੈਲਪਮੈਂਟ ਤਾਂ ਬਹੁਤ ਹੋਈ ਉੱਥੇ, ਸ਼ਹਿਰ ਹੀ ਬਹੁਤ ਵੱਡਾ, ਬਹੁਤ ਵੱਡਾ।
ਹਾਂਜੀ। ਹਮ। ਤੁਸੀਂ ਹਾਂ, ਤੁਸੀਂ ਕਾਫੀ ਟਾਈਮ ਪਹਿਲਾਂ ਦੇ ਗਏ ਹੋ ਹਨਾ?
ਅਸਾਂ ਤਾਂ 25 ਸਾਲ ਹੋ ਗਏ ਉਦੋਂ ਗਏ ਸੀਗੇ।
25 ਸਾਲ ਹੋ ਗਏ ਨਾ।
ਹਾਂ ਹਾਂ।
ਹਾਂਜੀ, ਨਹੀਂ ਨਹੀਂ, ਉਹ ਤੇ ਮਤਲਬ ਕਾਫੀ ਡਿਵੈਲਪਮੈਂਟ ਹੋਈ ਹੈ ਉੱਥੇ ਤੇ।
ਉਦੋਂ ਜਿਹੜੇ ਦੋ ਹਾਊਸ ਖੜੇ ਸੀ,
ਉਹ ਟਵਿਨ ਟਾਵਰਸ ਉਸ ਟਾਈਮ
ਹਾਂਜੀ।
ਹੈਗੇ ਸੀ ਉਸ ਟਾਈਮ।
ਸੀਗੇ ਜਦੋਂ ਅਸੀਂ ਉਸ ਟਾਈਮ ਗਏ, 2000 ਸੀ, ਸੰਨ
ਹਾਂ।
ਹੁਣ ਉਹ ਜਗ੍ਹਾ ਖਾਲੀ ਛੱਡਤੀ ਨਾ ਉੱਥੋਂ।
2000 ਸੀ ਗਏ ਸੀ।
ਹਾਂਜੀ।
ਹਾਂਜੀ, ਉਹ
ਹੂੰ।
ਉਹ ਸੀ ਵਿੱਚ ਦਿਖਾਇਆ ਸੀਗਾ ਵਲੌਗ ਵਿੱਚ ਵੀ, ਤੇ ਉਹਨਾਂ ਨੇ
ਮੈਮੋਰੀਅਲ। ਹਾਂਜੀ।
ਹਾਂ ਹਾਂ
ਮੈਮੋਰੀਅਲ ਬਣਾ ਦਿੱਤੇ ਨੇ ਉੱਥੇ।
ਹੂੰ।
ਉਹ ਜਿੱਥੇ ਉਹ ਟਾਵਰ ਸੀਗੇ ਤੇ ਉਹਨਾਂ ਦੀ ਹੁਣ ਟਾਵਰ ਦੋ ਨਹੀਂ, ਇੱਕ ਬਣਿਆ ਉਹਦੀ ਥਾਂ ਤੇ, ਹਨਾ?
ਇੱਕ ਇੱਕ ਬਣਿਆ, ਹਾਂਜੀ।
ਹਾਂ
ਹਾਂਜੀ, ਇੱਕ ਥਾਂ ਮਤਲਬ ਇੱਕ ਸਾਈਡ ਤੇ ਇੱਕ ਨਵਾਂ ਟਾਵਰ ਬਣਾ ਦਿੱਤਾ ਉਹਨਾਂ ਨੇ।
ਹਾਂ।
Yeah,
ਤੇ ਹੁਣ ਇੱਥੇ,
ਨੰਨੂ ਹੁਣਾਂ ਨੇ ਵੀ ਬੜਾ ਹਨਾ
ਬਹੁਤ।
ਹਾਂਜੀ ਹਾਂਜੀ,
ਵੀ ਚਾਅ ਕੀਤਾ ਉਹਨਾਂ ਨੇ,
ਹਾਂ,
ਸਾਰਿਆਂ ਨੇ ਜਿੱਥੇ ਜਿੱਥੇ ਵੀ
ਮੋਹਰਦੀਪ ਹੁਣਾਂ ਨੇ, ਹਨਾ।
ਜਿੰਨਾ ਕੋਲ ਵੀ ਗਏ ਆ
ਅਸੀਂ ਗਏ ਜੀ।
ਹਾਂ ਹਾਂ।
ਵੀ ਸਾਰਿਆਂ ਨੇ ਵੱਧ ਤੋਂ ਵੱਧ ਕੀਤਾ ਹੈ।
ਤੇ,
ਕੀ ਉਹਦਾ ਕੀ ਹੋ ਗਿਆ ਤਾਂ ਤਾਰਾ ਬਾਬਾ ਇਹੀ ਕਹਿੰਦਾ ਕਿ ਉਹ ਜਿਹੜਾ ਟੈਲੀਫੋਨ ਨੂੰ ਸੀ ਸਮਝੋ,
ਹਾਂ, ਕਿਉਂਕਿ ਆਪਣਾ ਪੁਰਾਣਾ ਨੰਬਰ ਸੀਗਾ।
ਅੱਛਾ।
ਹਾਂਜੀ।
ਹਾਂਜੀ।
ਉਹ ਜਦੋਂ ਇੱਥੇ ਸੀ ਨਾ, ਉਦੋਂ ਉਹਦਾ ਨੰਬਰ ਮੈਨੂੰ ਮਿਲਿਆ ਹੈ।
ਹਾਂਜੀ। ਅੱਛਾ।
ਤੇ
ਹਾਂ, ਜਿਹੜਾ ਆਪਣਾ ਘਰ ਵਾਲਾ ਨੰਬਰ ਸੀਗਾ।
ਜਿਹੜਾ ਘਰ ਵਾਲਾ ਨੰਬਰ ਹੈ।
ਹੂੰ।
ਹਾਂਜੀ,
ਅੱਛਾ।
ਤਾਰੇ ਅੰਕਲ ਨੂੰ।
ਹਾਂ
ਹੂੰ
ਤੇ ਉਹ ਚਲੇ ਗਿਆ, ਉਹ ਉਹਨੇ ਨੋਟ ਕੀਤਾ ਸੀ।
ਹਾਂਜੀ। ਅੱਛਾ।
ਕਦੇ ਅਮਰੀਕਾ ਤੋਂ, ਕਦੇ ਕੈਨੇਡਾ ਤੋਂ, ਜਿੱਥੇ ਵੀ ਹੋਣਾ ਉਹਨੇ 6 ਕੁ ਮਹੀਨੇ ਫੋਨ ਕਰ ਲੈਣਾ ਕਦੇ।
ਉਸੇ ਫੋਨ ਤੇ ਫੋਨ ਲਾਉਣਾ, ਹਾਂ।
ਹਾਂ, ਕਿਉਂਕਿ ਉਹਦਾ ਅੱਡਾ ਬਦਲ ਜਾਂਦਾ ਸੀ, ਸ਼ਹਿਰ ਬਦਲ ਜਾਂਦਾ ਸੀ, ਕੰਟਰੀ,
ਹਾਂਜੀ।
ਹਾਂਜੀ।
ਉਹ ਪੱਕਾ ਨਹੀਂ ਸੀ ਹੋਇਆ।
ਹਾਂਜੀ।
ਤੇ ਉਹ ਫਿਰ ਜਿੱਥੇ ਜਾਂਦਾ ਸੀ ਪਾਪਾ ਨੂੰ ਫੋਨ ਕਰ ਲੈਂਦਾ ਸੀ, ਫੇਰ ਕੰਟੈਕਟ ਬਣ ਜਾਂਦਾ ਸੀ।
ਹਾਂ।
ਤੇ ਉਹ ਇਹ ਕਹਿੰਦਾ ਹੁੰਦਾ ਵੀ ਇਹ ਫੋਨ ਦੀ ਮਿਹਰਬਾਨੀ ਨਾਲ ਹੀ ਵੀ ਸਾਡਾ ਮੇਲ ਮਿਲਾਪ ਹੁੰਦਾ ਰਿਹਾ।
ਹਾਂ, ਨਹੀਂ, ਅੰਕਲ ਹੋਣਾ ਨੇ ਵੀ ਆਂਟੀ ਨੇ ਬਹੁਤ ਕੀਤਾ ਉਹਨਾਂ ਦੇ ਅੱਗੋਂ,
ਹਾਂ, ਸਾਨੂੰ ਦੇਖੋ
ਹੂੰ
ਭਾਜੀ ਤੇ ਦੀਦੀ ਵੀ ਬਹੁਤ।
37 ਸਾਲ ਤਾਂ ਸਾਡੇ ਵਿਆਹ ਨੂੰ ਹੋ ਗਏ, ਤੇ ਉਦੋਂ ਪਹਿਲਾਂ ਦੀਆਂ ਗੱਲਾਂ ਨਾ,
ਹੂੰ।
ਯਾ।
40 ਸਾਲ ਤੋਂ ਜ਼ਿਆਦਾ ਹੋ ਗਏ ਵੀ ਇਹਨਾਂ ਨੂੰ ਮਿਲਦਿਆਂ ਨੂੰ, ਜਾਣਦਿਆਂ ਨੂੰ।
ਹੂੰ।
ਤੇ ਜਿਵੇਂ ਉਹ ਮਿਲਦੇ ਸੀ, ਅੱਜ ਵੀ ਭਾਜੀ ਉਦਾਂ ਹੀ ਮਿਲਦੇ, ਤੇ ਗਾਂਹ ਭੈਣ ਜੀ
ਹਾਂਜੀ ਹਾਂ।
ਹੂੰ
ਆਏ, ਉਹ ਵੀ ਇੰਨਾ ਹਨਾ।
ਹਾਂਜੀ, ਹਾਂ, ਉਹ ਵੀ ਬਹੁਤ ਕਰਦੇ ਨੇ।
ਤੇ ਬਹੁਤ ਕਰਦੇ, ਬਹੁਤ। ਹਾਂ।
ਬਹੁਤ।
ਤੇ
ਸਾਨੂੰ ਉੱਦਣ ਅਸੀਂ ਪਹਿਲਾਂ ਕਹਿੰਦੇ ਤੁਸੀਂ ਬ੍ਰੇਕਫਾਸਟ ਕਰ ਲਓ ਹਨਾ, ਬ੍ਰੈਡ ਜਾਂ ਕਰੋਸੌਂ ਉਹਨਾਂ ਨੇ ਕੱਢੇ। ਫਿਰ ਕਹਿੰਦੇ ਪਰ ਰੋਟੀ ਵੀ ਖਾ ਕੇ ਜਾਣੀ। ਸਵੇਰ ਤੜਕੇ ਉੱਠ ਕੇ ਤੇ ਖਾਣਾ ਬਣਾਇਆ, ਤਿੰਨ ਵੰਨ
ਆਹੋ,
ਹੂੰ
ਸੁਵੰਨੀਆਂ ਸਬਜ਼ੀਆਂ।
ਸਬਜ਼ੀਆਂ ਬਣਾਈਆਂ।
ਤੇ ਫਿਰ ਕਹਿੰਦੇ, ਮੈਂ ਕਿਹਾ ਆਂਟੀ ਨਹੀਂ, ਅਸੀਂ 1 ਵਜੇ ਨਿਕਲ ਜਾਣਾ ਹੈ। ਕਹਿੰਦੇ ਨਹੀਂ ਵੀ ਰੋਟੀ ਖਾ ਕੇ ਜਾਣੀ, ਭਾਵੇਂ ਤੁਸੀਂ 11-12 ਵਜੇ ਰੋਟੀ ਖਾਇਓ। ਤੇ ਆਂਟੀ ਨੂੰ ਮੈਂ ਕਿਹਾ ਆਂਟੀ ਨਹੀਂ, ਫਿਰ ਤੁਸੀਂ ਹੁਣੇ ਰੋਟੀ ਲਾ ਦਿਓ।
ਹਾਂ,
ਫਿਰ ਅਸੀਂ ਬ੍ਰੇਕਫਾਸਟ ਪਰੌਂਠੀਆਂ ਆਂਟੀ ਨੇ ਫਿਰ ਦੋ ਦੋ ਲਾ ਦਿੱਤੀਆਂ।
ਲਾ ਦਿੱਤੀਆਂ।
ਹਾਂ।
ਤੇ ਇੱਕ ਆਪਣੇ ਭਾਜੀ ਜਿਹੜੇ ਸੁਰਿੰਦਰ ਭਾਜੀ,
ਹੂੰ
ਹਾਂ,
ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਹੀ ਗੱਲ ਹੈ।
ਹਾਂ,
ਜੇ ਤੁਸੀਂ ਬਲੌਗ ਇਹ ਸਾਡਾ ਜਦੋਂ ਦੇਖੋਗੇ, ਸਾਡੇ ਵੱਲੋਂ ਬਹੁਤ ਬਹੁਤ ਤੁਹਾਡਾ thank you ਵੀ ਬੱਚੇ ਵੀ ਇੰਨੇ ਖੁਸ਼ ਹੋਏ ਤੁਹਾਨੂੰ ਮਿਲ ਕੇ।
ਹੂੰ
ਬਿਲਕੁਲ।
ਤੇ ਕਿਉਂਕਿ ਅਮਨ ਹੁਣਾਂ ਨਾਲ ਤੁਹਾਡੀ ਗੱਲ ਹੋਈ ਸੀਗੀ ਤੇ ਮੇਰੇ ਨਾਲ ਥੋੜੀ ਜਿਹੀ ਗੱਲ ਹੋਈ ਸੀ, ਤੇ ਬਾਕੀ ਤੁਸੀਂ ਕਮੈਂਟ ਵੀ ਬਹੁਤ ਵਧੀਆ ਵਧੀਆ ਹਮੇਸ਼ਾ ਹੀ ਸਾਨੂੰ ਪਾਏ। ਤੇ ਚਲੋ ਜਦੋਂ ਵੀ ਤੁਹਾਡਾ ਦਿਲ ਕਰੇ ਜਰਮਨੀ ਤੁਸੀਂ ਆਓ।
ਹੂੰ।
ਅੰਕਲ ਜੀ ਦੀ ਨੇਚਰ ਹੀ ਬਹੁਤ ਵਧੀਆ।
ਹਾਂਜੀ, ਬਹੁਤ ਬਹੁਤ।
ਹਾਂ, ਬੱਚੇ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਿਆ ਹਾਂ ਮਿਲ ਕੇ।
ਹਾਂ, ਗੁਰਬਾਣੀ ਨਾਲ ਜੁੜੇ ਨੇ।
ਹੂੰ
ਤੇ ਅੰਕਲ ਨੇ ਇੱਕ ਗੱਲ ਕੀਤੀ, ਉਹ ਮੈਂ ਨਵੀਂ ਨੂੰ ਕਿਹਾ ਮੇਰੀ ਵੀ ਨਾ ਮਤਲਬ ਦੇਖਿਆ ਜਾਵੇ ਸੇਮ ਥਿੰਕਿੰਗ ਹੈ, ਕਿਉਂਕਿ ਇਹ ਚੀਜ਼ ਮੈਂ ਨਵੀਂ ਨੂੰ ਵੀ ਕਹੀ ਹੈ ਕਿ ਅਸੀਂ ਕਈ ਵਾਰੀ ਕਹਿੰਦੇ ਆ ਕਿ ਸਾਡੀਆਂ ਧੀਆਂ ਪੁੱਤਾਂ ਬਰਾਬਰ ਨੇ ਤੇ ਅਸੀਂ ਆਪਣੀ ਧੀ ਨੂੰ ਪੁੱਤ ਸਮਝਦੇ ਹਾਂ।
ਹਾਂ
ਅੰਕਲ ਕਹਿੰਦੇ ਨਹੀਂ, ਕਿਉਂ ਵੀ ਫੇਰ ਤੁਸੀਂ ਕੰਪੈਰੀਜ਼ਨ ਕਰ ਦਿੱਤਾ, ਤੁਸੀਂ ਕਹੋ ਮੇਰੀ ਧੀ ਹੈ,
ਹੂੰ ਹੂੰ ਹੂੰ
ਹੂੰ।
ਬਿਲਕੁਲ।
ਧੀ ਕਿਉਂ ਪੁੱਤਾਂ ਬਰਾਬਰ, ਮੇਰਾ ਪੁੱਤ ਕਿਉਂ ਕਹਿੰਦੇ ਤੁਸੀਂ, ਕਹਿੰਦੇ
ਹਾਂ ਹਾਂ ਹਾਂ,
ਹਾਂਜੀ।
ਹੂੰ।
ਹਨਾ, ਤੁਸੀਂ ਕਹੋ ਮੇਰੀ ਧੀ ਹੈ।
ਬਿਲਕੁਲ, ਹਾਂ ਬਿਲਕੁਲ,
ਹਾਂ,
ਤੇ ਉਹ ਚੀਜ਼ ਮੈਨੂੰ ਅੰਕਲ ਦੀ ਵਧੀਆ ਲੱਗੀ ਬਹੁਤ। ਹਾਂ।
ਹਾਂ ਸਹੀ ਗੱਲ ਹੈ, ਬਿਲਕੁਲ।
ਤੇ ਗੱਲ ਵੀ ਸਹੀ ਆ ਹਨਾ।
ਹਾਂ
ਹੂੰ।
ਹੂੰ।
ਹਾਂ
ਹੋਰ ਬੜੀਆਂ ਬੜੀਆਂ ਚੰਗੀਆਂ ਗੱਲਾਂ ਆਪਾਂ ਕੀਤੀਆਂ, ਬੜਾ ਵਧੀਆ ਲੱਗਿਆ।
ਹਾਂ, ਨਹੀਂ ਨਹੀਂ, ਹਾਂ
ਪਤਾ ਨਹੀਂ 1-1.5 ਘੰਟਾ ਅੰਕਲ ਹੋਣਾ ਕੋਲ ਬੈਠੇ ਆ ਹਨਾ।
ਸਹੀ ਗੱਲ ਹੈ, ਪਹਿਲੀ ਵਾਰੀ ਮੁਲਾਕਾਤ ਹੋਈ ਤੇ ਲੱਗਿਆ ਹੀ ਨਹੀਂ ਸੀ ਵਾਕਈ ਨਹੀਂ।
ਹਾਂ, ਨਹੀਂ ਟਾਈਮ ਕੱਢ ਲਿਆ ਚਲ ਬਹੁਤ ਵਧੀਆ ਵੀ ਰਿਹਾ।
ਬਿਲਕੁਲ।
ਤੇ ਅਸੀਂ ਵੀ ਜਦੋਂ ਕਿਤੇ ਆਵਾਂਗੇ ਕੈਨੇਡਾ, ਟੋਰਾਂਟੋ, ਤੁਹਾਨੂੰ ਜ਼ਰੂਰ ਮਿਲਾਂਗੇ।
ਹਾਂਜੀ।
ਹਾਂਜੀ, ਤੇ ਇਹੀ।
ਅਸੀਂ ਵੀ ਕਹਿ ਕੇ ਆਏ ਆ ਵੀ ਜਦੋਂ ਤੁਸੀਂ ਇੱਧਰ ਨੂੰ ਆਏ ਜਾਂ ਇੰਡੀਆ ਨੂੰ ਗਏ ਤੇ ਇੱਥੋਂ ਜ਼ਰੂਰ
ਹੂੰ ਹਾਂ,
ਬਿਲਕੁਲ।
ਹੋ ਕੇ ਜਾਇਓ। ਕਹਿੰਦੇ ਜ਼ਰੂਰ ਜਾਓ, ਆਵਾਂਗੇ।
ਬਿਲਕੁਲ ਬਿਲਕੁਲ। ਹਾਂ, ਦੇਖੋ ਇਹ ਰਿਸ਼ਤੇ ਭਾਜੀ ਕੀ ਕਹਿੰਦੇ ਹੁੰਦੇ, ਖੂਨ ਦੇ ਰਿਸ਼ਤੇ ਨਹੀਂ ਗੇ, ਪਰ ਇੰਨੇ ਪਿਆਰ ਦੇ ਰਿਸ਼ਤੇ ਆ ਜਿਹੜੇ ਤੁਹਾਨੂੰ ਇਹ ਵੀ ਆਣ ਕੇ ਯਾਦ ਕਰਨ ਦੇ, ਸਾਨੂੰ ਗੱਲਾਂ ਦੱਸਦੇ ਸਾਰੀਆਂ ਉੱਥੋਂ।
ਹੂੰ।
ਤੇ ਬਾਕੀ ਇਹ ਹੁਣ ਗੱਲਾਂ ਉਹ ਨਹੀਂ ਰਹਿ ਗਈਆਂ ਵੀ ਜਿਹੜੇ ਨੇੜੇ ਦੇ ਰਿਸ਼ਤੇ ਆ ਵੀ ਉਹ ਹੀ ਵਧੀਆ ਮਿਲਦੇ ਆ ਜਾਂ ਨਾ, ਇਹ ਤਾਂ ਗੱਲਾਂ ਰਹਿ ਹੀ ਨਹੀਂ ਗਈਆਂ ਸਗੋਂ।
ਜਿਹੜਾ ਦਿਲੋਂ ਮਿਲੂਗਾ ਉਹਨੂੰ ਤਾਂ ਮਿਲਾਂਗੇ ਹਨਾ ਵੀ।
ਬਸ ਆਪਣਾ ਤਾਂ ਅਸੂਲ ਆ ਵੀ
ਹਾਂ।
ਹੂੰ।
ਜਿਹੜਾ ਦਿਲੋਂ ਮਿਲਦਾ ਅਸੀਂ ਉੱਡ ਕੇ ਮਿਲਦੇ ਆ ਤੇ ਵਧੀਆ ਲੱਗਦਾ ਸਾਨੂੰ ਵੀ। ਤੇ ਸਾਰਿਆਂ ਦਾ ਬਹੁਤ ਬਹੁਤ thanks.
ਹੁਣ ਅੱਜ ਨੀਂਦ ਦਾ ਵੇਖੋ ਕਿਵੇਂ ਕੀ ਹਿਸਾਬ ਹੈ, ਟਾਈਮਿੰਗ ਪੁੱਠੀ ਸਿੱਧੀ ਸਿੱਧੀ ਹੋ ਗਈ।
ਹਾਂ, ਤੁਹਾਡਾ ਆਹੋ, ਸਹੀ ਗੱਲ ਹੈ, ਸਹੀ ਗੱਲ ਹੈ,
ਮੇਰੀ ਅੱਖਾਂ ਆਲਰੇਡੀ ਬੰਦ ਹੁੰਦੀਆਂ ਪਈਆਂ, ਚਲੋ ਸੋ ਲਿਆ ਬਸ।
ਹਾਂ।
ਹਾਂ, ਅੱਖਾਂ ਭਾਰੀਆਂ ਹੋਈਆਂ ਨਾ।
ਤੇ ਸਹੀ ਗੱਲ ਹੈ।
ਨਵੀ ਨੇ ਕਿਹਾ ਆਣ ਕੇ, ਕਹਿੰਦਾ ਮੈਂ ਨਹੀਂ ਸੋਣਾ ਹੈਗਾ, ਕਹਿੰਦਾ ਮੈਨੂੰ ਨਹੀਂ ਜੈਟ ਲੈਗ ਹੁੰਦਾ ਹੈਗਾ ਹਨਾ। ਤੇ ਅੱਗੇ 2 ਘੰਟੇ ਸੋ ਲਿਆ ਤੇ ਹੁਣ ਫੇਰ ਕਹਿੰਦਾ ਵਾ, ਕਹਿੰਦਾ ਹਾਏ ਮੇਰੀ ਹਾਲਤ ਤੇ ਖਰਾਬ ਹੈ ਕਹਿੰਦਾ।
ਥੋੜੀ ਥੋੜੀ ਬੇਆਰਾਮੀ ਤਾਂ ਹੋਈ ਜਾਂਦੀ ਹੈ ਨਾ ਇੱਕ।
ਨਹੀਂ, ਉਹ ਟਾਈਮਿੰਗ ਦਾ ਫਰਕ ਪੈਂਦਾ ਨਾ ਵੀ 6-7 ਘੰਟਿਆਂ ਦਾ ਫਰਕ ਹੋ ਜਾਂਦਾ ਵਾ ਆਪਣਾ ਉਹਨਾਂ ਨਾਲ।
ਹਾਂ, ਬਿਲਕੁਲ। ਇੱਕ ਉਹਦੀ ਤੇ ਇੱਕ ਅਸੀਂ ਥਕਾਵਟ ਵੀ ਤਾਂ ਬਹੁਤ ਹੋ ਗਈ ਨਾ, ਹਰ ਰੋਜ਼ ਚੱਲ ਵੀ ਸਵੇਰੇ ਉੱਠ ਤਿਆਰ ਹੋ।
ਹਾਂ, ਬਹੁਤ।
ਘੁੰਮੇ ਵੀ ਬਹੁਤ ਹੈ ਨਾ ਡੇਲੀ ਕਿਤੇ ਨਾ ਕਿਤੇ।
ਬਹੁਤ ਘੁੰਮੇ ਆ, ਬਹੁਤ ਜ਼ਿਆਦਾ।
ਨਹੀਂ, ਆ ਵਧੀਆ ਹੋਇਆ ਵੀ ਇਹ ਟ੍ਰਿਪ ਮੈਨੂੰ ਆਪ ਇਦਾਂ ਦਾ ਬਹੁਤ ਵਧੀਆ ਲੱਗਦਾ ਵੀ ਜਿਹੜਾ ਤੁਸੀਂ ਘੁੰਮ ਵੀ ਲਓ, ਨਾਲੇ ਫੈਮਿਲੀ 'ਚ ਬਹਿ ਕੇ ਗੱਲਾਂ ਕਰ ਲਓ, ਹਨਾ।
ਹੂੰ।
ਤੇ ਨਾ।
ਬਿਲਕੁਲ। ਇਹ ਸਾਡਾ ਦੋਨਾਂ ਦਾ ਪਹਿਲਾ ਟ੍ਰਿਪ ਸੀਗਾ ਏਦਾਂ ਫੈਮਿਲੀ ਕੋਲ, ਹਨਾ?
ਹਾਂ,
ਹਾਂਜੀ।
ਨਹੀਂ ਤੇ ਪਹਿਲਾਂ ਅਸੀਂ ਏਦਾਂ ਹੀ ਘੁੰਮਦੇ ਹੁੰਨੇ ਆ।
ਇਹ ਚਾਹੀਦਾ ਆ, ਹਨਾ,
ਹਾਂ।
ਹਾਂਜੀ, ਹਾਂ।
ਚਾਹੀਦਾ ਆ ਕਿ ਇੱਦਾਂ ਵੀ ਨਾਲੇ ਦੇਖੋ ਇੱਕ ਵਾਰੀ ਮਿਲ ਲਿਆ ਸਾਰਿਆਂ ਨੇ ਤੇ ਕਿੰਨਾ ਵਧੀਆ ਲੱਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਗਾਂਹ ਵੀ ਬੱਚੇ ਵੀ ਆਪਸ ਵਿੱਚ ਚੱਲ ਸਾਰੇ ਜੁੜ ਗਏ ਹੁਣ ਤੇ ਵੀ ਇੱਦਾਂ ਲੜੀ ਤੁਰੀ ਰਹੂਗੀ ਵਧੀਆ।
ਹਾਂਜੀ, ਹਾਂ।
ਤੇ ਤੁਸੀਂ ਸਾਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਵਧੀਆ ਵਧੀਆ ਕਮੈਂਟ ਜ਼ਰੂਰ, ਹਾਂਜੀ, ਕਮੈਂਟ ਜ਼ਰੂਰ ਕਰਿਆ ਕਰੋ ਸਾਨੂੰ।
ਹੂੰ।
ਤੇ ਇੱਕ ਚੀਜ਼ ਮੈਂ ਕਹਿਣੀ ਸੀ ਕਿ ਜਿਹੜੇ ਉਹ ਪਿੰਡ ਗਾਗਾ ਸੋਨੀ ਕੌਰ, ਉਹ ਅੱਜ ਕੱਲ੍ਹ ਤੁਸੀਂ ਕਮੈਂਟ ਨਹੀਂ ਕਰਦੇ, ਕੀ ਗੱਲ, ਠੀਕ ਠਾਕ ਹੋ? ਵੀ ਤੁਹਾਡਾ ਕਮੈਂਟ ਨਹੀਂ ਆਇਆ ਮੈਨੂੰ, ਹੁਣ ਕਈ ਵੀਡੀਓਜ਼ ਆਈਆਂ ਉਹਨਾਂ 'ਚ, ਨਹੀਂ ਤਾਂ ਤੁਹਾਡਾ ਹਰ ਵੀਡੀਓ 'ਚ ਕਮੈਂਟ ਹੁੰਦਾ ਆ ਜ਼ਰੂਰ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ, ਹਨਾ ਜੀ, ਵੀ ਤੁਹਾਨੂੰ ਵਧੀਆ ਨਹੀਂ ਲੱਗਦਾ ਜਾਂ ਵੈਸੇ ਬਿਜ਼ੀ ਹੋ।
ਹਮ
ਤੇ ਕਿਉਂਕਿ ਜਿਨ੍ਹਾਂ ਦੇ ਹਮੇਸ਼ਾ ਕਮੈਂਟ ਆਉਂਦੇ ਸੀ ਤੇ ਉਹ ਦਿਮਾਗ 'ਚ ਰਹਿੰਦਾ ਨਾ, ਮੈਂ ਰਿਪਲਾਈ ਜੋ ਕਰਦੀ ਸੀ, ਤੇ ਮੈਨੂੰ ਕਈ ਦਿਨਾਂ ਤੋਂ ਇੱਦਾਂ ਲੱਗਿਆ ਵੀ ਉਹਨਾਂ ਦਾ ਮੈਸੇਜ ਨਹੀਂ ਆਇਆਗਾ, ਵੀ ਕਮੈਂਟ ਨਹੀਂ ਆਇਆ।
ਹਮ
ਹੂੰ।
ਤੇ
ਨਾਲੇ ਮੰਮਾ, ਅਸੀਂ ਜਿਹੜੀ ਵੀਡੀਓ ਬਣਾਈ ਸੀ, ਹਨਾ, ਜਿਹੜੀ ਕੇਕ ਕੱਟਿਆ, 5000 ਸਬਸਕ੍ਰਾਈਬਰ ਹੋਏ ਨੇ, ਤੇ ਅਸੀਂ ਉਹ ਵੀ ਦੱਸ ਦਈਏ ਮਾੜਾ ਜਿਹਾ ਵੀ ਉਹ ਅਸੀਂ ਵੀਡੀਓ ਬਣਾਈ ਏ, ਪਰ ਉਹਦੇ ਵਿੱਚ ਥੋੜੀ ਜਿਹੀ ਖਰਾਬੀ ਆ ਗਈ ਏ ਤੇ ਮੰਮਾ ਨੇ ਤੇ ਮੈਂ ਬੈਠ ਕੇ ਇੱਥੇ ਬੜੀ ਸੋਹਣੀ ਵੀਡੀਓ ਰਿਕਾਰਡ ਕੀਤੀ ਸੀਗੀ ਤੇ ਉਹ ਮੇਰੇ ਖਿਆਲ 'ਚ ਕੋਈ 10 ਕੁ ਮਿੰਟ 15 ਮਿੰਟਾਂ ਦੀ ਵਧੀਆ ਹੋ ਗਈ ਰਿਕਾਰਡ ਤੇ ਬਾਅਦ ਵਿੱਚ ਸਾਡੀ ਆਵਾਜ਼ ਕੱਟੀ ਗਈ ਹੈ।
ਹਾਂਜੀ, ਹਾਂ ਹਾਂ ਹਾਂ, ਬੋਲ ਦਿਓ ਫਿਰ। ਹਾਂਜੀ,
ਤੇ ਇਸ ਕਰਕੇ ਉਹ ਅਸੀਂ ਅਪਲੋਡ ਨਹੀਂ ਅਜੇ ਤੱਕ ਕਰਦੇ ਪਏ। ਹੁਣ ਅਸੀਂ ਵਾਪਸ ਆ ਗਏ ਹਾਂ ਤੇ ਅਸੀਂ ਹੁਣ ਸਲਾਹ ਬਣਾਈ ਹੈ ਕਿ ਅਸੀਂ ਫਿਰ ਬੈਠਾਂਗੇ ਕੱਲ ਨੂੰ, ਹਨਾ, ਤੇ ਉਹ ਚੀਜ਼ ਫਿਰ ਅਸੀਂ ਰਿਕਾਰਡ ਕਰਾਂਗੇ।
ਉਹ ਹਾਂਜੀ ਹਾਂਜੀ, ਉਹਨਾਂ 'ਚ ਅਸੀਂ ਤੁਹਾਡੇ ਕਮੈਂਟ ਦੇ ਜਵਾਬ ਵੀ ਦਿੱਤੇ ਸੀਗੇ ਤੇ ਫਿਰ ਅਸੀਂ ਕਿਹਾ ਵੀ ਉਹ ਚੀਜ਼ ਤੇ ਜ਼ਰੂਰੀ ਹੋਣੀ ਚਾਹੀਦੀ ਹੈ, ਤਾਂ ਪਤਾ ਨਹੀਂ ਕੀ ਕਿੱਥੇ ਮਿਸਟੇਕ ਹੋਈ ਜਾਂ ਕਿਵੇਂ,
ਹੂੰ।
ਹਾਂ।
ਤੇ ਇਸ ਕਰਕੇ ਉਹ ਵੀਡੀਓ ਸਾਡੇ ਕੋਲ ਜਿਹੜੀ ਬਣੀ ਪਈ 20 ਮਿੰਟ ਦੀ, ਫਿਰ ਅਸੀਂ ਉਹ ਨਹੀਂ ਅਪਲੋਡ ਕੀਤੀ। ਤੇ ਹੁਣ ਤੁਹਾਨੂੰ ਜਲਦੀ ਅਸੀਂ ਉਹ ਵੀ ਕਰਾਂਗੇ, ਦਿਖਾਵਾਂਗੇ। ਤੇ ਚਲੋ।
ਪੀਣੀ ਚਾਹ?
ਹਾਂ, ਚਾਹ ਪੀ, ਹਾਂ, ਬਣਾ ਕੇ ਲਿਆ, ਫਿਰ ਪੀਵਾਂਗੇ, ਹਨਾ।
ਚਲੋ।
ਚਲ ਕਰੋ।
ਚਲੋ ਜੀ।